ਸਮਝ ਲਓ ਵੀ ਜਿਹੜੀਆਂ ਜਿਹੜੀਆਂ ਸਟੇਟਾਂ 'ਚ ਸਾਡੀ Aam Aadmi Party ਨੇ ਇਲੈਕਸ਼ਨ ਲੜਿਆ ਸੀ, ਉੱਥੇ ਬੈਨਰ ਪੋਸਟਰ ਸਾਡੇ ਇੱਥੋਂ ਜਾਂਦੇ ਆ, ਉਹ ਸਾਈਨ ਕਰਾਈ ਤੁਰੇ ਆਉਂਦੇ ਆ। ਹੁਣ ਉਹ ਅੰਨੇ ਹੋ ਕੇ ਸਾਡੇ ਵਾਲੇ ਝੰਡੀ ਦੇ ਚੱਕਰ 'ਚ ਸਾਈਨ ਕਰੀ ਜਾਂਦੇ ਆ। ਹੁਣ ਜਦੋਂ ਦੂਜੀਆਂ ਸਰਕਾਰਾਂ ਆਉਣਗੀਆਂ, ਉਹਨਾਂ ਨੇ ਇਨਕੁਆਇਰੀਆਂ ਕਰਾਈਆਂ, ਫਸਣਾ ਇਹਨਾਂ ਨੇ ਨਹੀਂਗਾ ਦਿੱਲੀ ਵਾਲਿਆਂ ਨੇ, ਉਦੋਂ ਫਸਣਾ ਇਹਨਾਂ ਨੇ ਮੰਤਰੀਆਂ ਨੇ। ਅੱਜ ਤੇ ਝੰਡੀ ਦੇ ਚੱਕਰ 'ਚ ਹੀ ਸਾਈਨ ਕਰੀ ਤੁਰੇ ਆਉਂਦੇ ਆ। ਅੱਜ ਜਿੰਨੇ ਇਹਨਾਂ ਤੋਂ ਪੁੱਠੇ ਕੰਮ ਕਰਾਉਣ ਡਏ ਆ, ਉਹ ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ ਤੇ ਇਹਨਾਂ ਨੇ ਉਦੋਂ ਪਛਤਾਉਣਾ ਵੀ ਉਦੋਂ। ਹੁਣ ਹੁਣ ਤਾਂ ਡੇਢ ਸਾਲ ਰਹਿ ਗਿਆ, ਅੱਜ ਹੀ ਜਾਗ ਜਾਣ, ਅੱਜ ਹੀ ਇਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਆ ਵੀ ਸਾਡਾ ਪੰਜਾਬ ਦੇ ਅੱਜ ਜ਼ਮੀਨਾਂ ਵੇਚਣ ਵਾਸਤੇ ਉਹ ਪੁੱਛਣ ਲੱਗ ਪਏ ਕਿਹੜੀ ਕਿਹੜੀ ਕਿਹੜੇ ਏਰੀਏ 'ਚ ਕਿੰਨੀ ਸ਼ਾਮਲਾਟ ਜ਼ਮੀਨ ਆ, ਸ਼ਹਿਰਾਂ ਤੋਂ ਪੁੱਛਣ ਲੱਗ ਪਏ ਵੀ ਕਿਹੜੇ ਕਿਹੜੇ ਸ਼ਹਿਰ 'ਚ ਸਰਕਾਰੀ ਜਗ੍ਹਾ ਕੋਠੀਆਂ ਵਾਲੀ ਕਿਹੜੀ ਆ ਤੇ ਦੂਜੀ ਮਹਿੰਗੀ ਜਗ੍ਹਾ ਕਿਹੜੀ ਆ, ਵੀ ਉਹਨੂੰ ਵੇਚ ਕੇ ਅਸੀਂ ਹਜ਼ਾਰ ਰੁਪਏ ਦੇ ਦਈਏ ਤੇ ਜਾਂ ਅਸੀਂ ਪੰਜਾਬ ਦੇ ਜਿਹੜਾ ਕੁਛ ਰਹਿੰਦੇ ਖਰਚੇ ਵਰਚੇ ਕੱਢ ਕੇ ਤੇ ਆਪਦਾ ਤੁਰ ਪਏ ਬਣੀ।
ਇਹ ਕਰ ਕੌਣ ਰਿਹਾ ਹੈ? ਚਰਚਾ ਹੈ ਕਿ ਸਰਕਾਰ ਮੁੱਖ ਮੰਤਰੀ Bhagwant Maan ਨਹੀਂ, ਦਿੱਲੀ ਵਾਲੇ ਚਲਾਉਂਦੇ ਆ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਆ।
ਤੁਸੀਂ ਕੀ ਜਾਣਦੇ ਹੋ? ਹੂੰ
ਮੈਂ ਗੱਲ ਆ ਵੀ ਜਿੰਨਾ ਚਿਰ ਆਪਾਂ ਨਹੀਂ ਬੋਲਦੇ, ਉਦੋਂ ਆਪਾਂ ਚਾਹੁੰਦੇ ਆ ਵੀ ਯਾਰ ਛੱਡ, ਹੋਰ ਕੋਈ ਬੋਲ ਪੂਗਾ, ਸੀ ਐਮ ਨੂੰ ਚਾਹੀਦਾ, ਸੀ ਐਮ ਦਾ ਜਵਾਬ ਦੇ ਸੀ ਐਮ ਆ, ਅਸੀਂ ਤਾਂ ਐਮ ਐਲ ਏ ਆ, ਵੀ ਸੀ ਐਮ ਬੋਲ ਪੂਗਾ।
ਹੂੰ।
ਸੀ ਐਮ ਨੂੰ ਪਤਾ ਨਹੀਂ ਕੀ ਕਿਸ ਚੀਜ਼ ਦਾ ਦਬਾਅ ਆ, ਸਾਰੇ ਐਮ ਐਲ ਏ ਸੀ ਐਮ ਦੇ ਨਾਲ ਆ ਨਾਲੇ, ਪਰ ਉਹ ਜੇ ਦਿੱਲੀ ਵਾਲੇ ਕਹਿਣ ਵੀ ਸਾਡੇ ਨਾਲ ਆ, ਬਿਲਕੁਲ ਨਹੀਂ ਹੈਗਾ ਕੋਈ, ਦਿਲੋਂ ਨਹੀਂ ਕੋਈ ਹੈਗਾ, ਡਰਦੇ ਵਿਚਾਰੇ ਕਹੀ ਜਾਣ ਤੇ ਕਹੀ ਜਾਣ।